ਅਹ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਵੱਡੇ ਲਾਮ ਲਸ਼ਕਰ ਦੇ ਨਾਲ ਕਾਗਜ਼ ਭਰਨ ਆਏ ਹੋ, ਕਿਸ ਤਰ੍ਹਾਂ ਦੀ ਉਮੀਦਾਂ ਨੇ?
ਅੱਜ ਅਖੀਰਲਾ ਦਿਨ ਹੈ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ ਇੱਕੀ ਤਰੀਕ ਨੂੰ। ਸਾਡੇ ਗਿਆਰਾਂ ਦੇ ਗਿਆਰਾਂ ਉਮੀਦਵਾਰ ਅੱਜ ਪੇਪਰ ਭਰ ਰਹੇ ਆ। ਵੱਡੇ ਕਾਫਲੇ ਦੇ ਨਾਲ ਅਸੀਂ ਇੱਥੇ ਪਹੁੰਚੇ ਆ ਔਰ ਭਾਦਸੋਂ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਗਿਆਰਾਂ ਵਾਰਡ ਨੇ, ਗਿਆਰਾਂ ਐਮਸੀ ਤੁਸੀਂ ਜਿਤਾ ਕੇ ਸਾਨੂੰ ਮੌਕਾ ਦਿਓ। ਜਿਹੜਾ ਬਾਜ਼ਾਰ ਦਾ ਬਹੁਤ ਵੱਡਾ ਮਸਲਾ ਹੈ ਦੁਕਾਨਾਂ ਦਾ, ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇਹ ਪਹਿਲਾ ਮੌਕਾ ਹੋਊਗਾ ਕਿ ਨਿਰੋਲ ਆਮ ਆਦਮੀ ਪਾਰਟੀ ਦੇ ਐਮਸੀ ਜਿੱਤ ਕੇ ਨਗਰ ਪੰਚਾਇਤ ਭਾਦਸੋਂ ਦਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਬਣੂਗਾ। ਪਹਿਲਾਂ ਸਾਡੀਆਂ ਕੁਝ ਜਦੋਂ ਅਸੀਂ ਬਣਾਇਆ, ਪਿਛਲੇ ਦੋ ਕੁ ਸਾਲ ਰਹੇ ਨੇ, ਕਈ ਚੀਜ਼ਾਂ ਹੋ ਜਾਂਦੀਆਂ, ਜਦੋਂ ਦੂਜੀ ਪਾਰਟੀ 'ਚ ਪਿਆ ਹੋਵੇ ਆਪਣੀ ਮਨਮਰਜ਼ੀਆਂ ਕਰਦਾ ਜੀ। ਪਰ ਹੁਣ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਵੀ ਭਾਦਸੋਂ ਬਾਜ਼ਾਰ ਦਾ ਮਸਲਾ ਦੁਕਾਨਾਂ ਦਾ, ਕਿ ਨਵੀਂ ਦੁਕਾਨ ਬਣਾ ਨਹੀਂ ਸਕਦੇ ਆਪਾਂ, ਉਹਦੀ ਕੋਈ ਮੋਡੀਫਾਈ ਨਹੀਂ ਕਰ ਸਕਦੇ, ਉਹ ਸਾਰਾ ਮਸਲਾ ਗੰਭੀਰਤਾ ਦੇ ਨਾਲ ਹੱਲ ਕਰਾਂਗੇ। ਬਾਕੀ ਭਾਦਸੋਂ ਨੂੰ ਸੋਹਣਾ ਬਣਾਉਣ ਵਿੱਚ ਜਿਵੇਂ ਪਹਿਲਾਂ ਪਹਿਲੇ ਨੰਬਰ ਤੇ ਆਉਂਦਾ ਰਿਹਾ, ਭਾਦਸੋਂ ਦੇ ਵਿੱਚ ਇੱਕ ਸੋਹਣੀ ਪਾਰਕ ਬਣਾਉਣ ਜਾ ਰਹੇ ਹਾਂ, ਚਾਰ ਚਾਰੇ ਪਾਸੇ ਗੇਟ ਬਣਾਉਣ ਜਾ ਰਹੇ ਹਾਂ। ਐਸਟੀਪੀ ਦਾ ਉਦਘਾਟਨ ਕਰ ਦਿੱਤਾ, ਚਾਰ ਕਰੋੜ ਰੁਪਏ ਦਾ ਉਹਦਾ ਕੰਮ ਚੱਲ ਰਿਹਾ, ਤਿੰਨ ਕਰੋੜ ਰੁਪਏ ਦੇ ਨਾਲ ਸੀਵਰੇਜ ਪੈ ਚੁੱਕਿਆ ਔਰ ਪੂਰਾ ਜਿਹੜਾ ਭਾਦਸੋਂ ਆ ਕੈਮਰਿਆਂ ਦੇ ਨਾਲ ਅਸੀਂ ਕਵਰ ਕਰ ਰਹੇ ਹਾਂ। ਕੈਮਰੇ ਚਾਰੇ ਪਾਸੇ ਲੱਗਣਗੇ, ਪੂਰੀ ਭਾਦਸੋਂ ਦੀ ਮੋਨੀਟਰਿੰਗ ਜਿਹੜੀ ਆ ਉਹ ਕੈਮਰੇ ਜ਼ਰੀਏ ਹੋਊਗੀ। ਕੋਈ ਵੀ ਐਸੀ ਕੋਈ ਘਟਨਾ ਹੁੰਦੀ ਆ, ਰਾਈਟ ਵੇ ਉਹਦੀ ਮੋਨੀਟਰਿੰਗ ਜਿਹੜੀ ਹੋਏਗੀ।
ਮਾਨ ਸਾਹਿਬ, ਕੀ ਕਾਰਨ ਹੈ ਜਿਹੜੇ ਪਿਛਲੀ ਨਗਰ ਪੰਚਾਇਤ ਦੇ ਵਿੱਚ ਆਪਣੇ ਆਪ ਪਾਰਟੀ ਵੱਲੋਂ ਦਾਅਵੇਦਾਰ ਸੀਗੇ, ਉਹਨਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਇਸ ਪਾਰਟੀ ਜਗ੍ਹਾ ਦਿੱਤੀ ਗਈ?
ਨਹੀਂ, ਬਹੁਤ ਨੇ ਜੀ। ਆਹ ਆਹ ਦੇਖੋ ਸਾਡੇ ਆ ਖੜੇ ਨੇ ਜੀ, ਠੀਕ ਹੈ। ਕਮਲ, ਆ ਕਮਲ ਕਿੱਥੇ ਹੈ ਜੀ? ਆਹ ਕਮਲ ਜੀ ਸਾਡੇ ਪੁਰਾਣੇ ਵਰਕਰ ਨੇ ਜੀ, ਠੀਕ ਹੈ ਜੀ। ਇੱਥੇ ਆ ਉਹ ਖੜੇ ਨੇ ਸ਼ਿਵ ਲਾਲ ਜੀ, ਪੁਰਾਣੇ ਵਰਕਰ ਨੇ ਜੀ। ਦੇਖੋ, ਚਾਰ ਪੰਜ ਪੁਰਾਣੇ ਵਲੰਟੀਅਰ ਜਿਹੜੇ ਉਹਨਾਂ ਨੂੰ ਮੌਕਾ ਦਿੱਤਾ ਗਿਆ ਜੀ। ਬਾਕੀ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਨਾਲ ਚੱਲ ਰਹੇ ਆ ਪਾਰਟੀ ਦੇ, ਉਹਨਾਂ ਨੂੰ ਮੌਕਾ ਦਿੱਤਾ ਗਿਆ, ਕਿਉਂਕਿ ਜਿਹੜਾ ਵੀ ਆਧਾਰ ਰੱਖਦਾ ਜੀ, ਕਿਉਂਕਿ ਇਲੈਕਸ਼ਨ ਹੈ ਜੀ, ਜਿਹੜੀ ਇਲੈਕਸ਼ਨ ਨਾਟ ਜੋ ਕਿ ਮਜ਼ਾਕ ਨਹੀਂ ਹੈ, ਇਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਫਤਵਾ ਲੈ ਕੇ ਬਹੁਤ ਵੱਡੀ ਸੇਵਾ ਹੈ ਜੀ। ਉਹ ਸੇਵਾ ਜਿਹੜੀ ਹੈ ਕਰਨ ਦੇ ਲਾਇਕ ਹੋਣਾ ਔਰ ਸੇਵਾ ਨੂੰ ਅੱਗੇ ਨਿਭਾਉਣਾ ਬਹੁਤ ਵੱਡਾ ਇਹ ਗੁਣ ਚਾਹੀਦਾ, ਨਿਮਰਤਾ ਚਾਹੀਦੀ ਹੈ, ਸਹਿਜ ਸੁਭਾਅ ਚਾਹੀਦਾ। ਕੋਈ ਬੋਲ ਜਾਵੇ ਹੱਥ ਜੋੜ ਕੇ, ਫਿਰ ਵੀ ਨੀਵੀਂ ਪਾ ਕੇ ਉਹਨੂੰ ਸਮਝਾਈਦਾ ਵੀ ਭਾਈ ਕੋਈ ਗੱਲ ਨਹੀਂ। ਇਹ ਸਾਰੇ ਗੁਣ ਜਿਹੜੇ ਆ ਪੋਲੀਟੀਕਲ ਬੰਦੇ ਦੇ ਵਿੱਚ ਹੋਣੇ ਚਾਹੀਦੇ। ਸਾਡੇ ਸਾਰੇ ਜਣੇ ਉਮੀਦਵਾਰ ਨੇ ਸਾਡੇ ਬਹੁਤ ਸੋਲਾਂ ਕਲਾਂ ਸੰਪੂਰਨ ਨੇ ਔਰ ਇਹਨਾਂ ਨੂੰ ਮੌਕਾ ਜਦੋਂ ਮਿਲੇਗਾ ਤੇ ਅੱਛੇ ਤਰੀਕੇ ਨਾਲ ਕੰਮ ਕਰਨਗੇ।
ਉਮੀਦਵਾਰਾਂ ਨੂੰ ਕਿਸ ਤਰ੍ਹਾਂ ਦੀ ਗਾਈਡਲਾਈਨ ਨੇ, ਕਿਉਂਕਿ ਅਮਨ ਸ਼ਾਂਤੀ ਬਹੁਤ ਜ਼ਰੂਰੀ ਹੈ ਪ੍ਰਸ਼ਾਸਨ ਦੇ ਤੌਰ ਤੇ?
ਮੇਰੇ ਕੋਲੇ ਹੁਣੇ ਰਿਪੋਰਟ ਆਈ ਕਿ ਜੀ ਦੂਜੀਆਂ ਪਾਰਟੀਆਂ ਕਹਿੰਦੇ ਜੀ ਇੱਥੇ ਧੱਕਾ ਕਰਨਗੇ, ਇੱਥੇ ਗੁੰਡਾਗਰਦੀ ਹੋਏਗੀ। ਮੈਂ ਵਿਸ਼ਵਾਸ ਦਵਾਉਣਾ, ਬੀਜੇਪੀ, ਅਕਾਲੀ ਦਲ, ਕਾਂਗਰਸ ਸਾਰੇ ਸਾਡੇ ਭਰਾ ਹੀ ਨੇ ਉਹ ਵੀ, ਕਿ ਕਿਤੇ ਵੀ ਕੋਈ ਵੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਕਿਤੇ ਕੋਈ ਧੱਕਾ ਨਹੀਂ ਹੋਏਗਾ, ਕਿਤੇ ਕੁਝ ਨਹੀਂ ਹੋਏਗਾ ਜੀ। ਇਮਾਨਦਾਰੀ ਦੇ ਨਾਲ ਜਿਹੜੇ ਵੀ ਭਾਦਸੋਂ ਦੀ ਸੰਗਤ ਫੈਸਲਾ ਕਰੇਗੀ ਉਹ ਸਿਰ ਮੱਥੇ ਪ੍ਰਵਾਨ ਹੋਏਗਾ, ਕਿਤੇ ਕੋਈ ਧੱਕਾ ਨਹੀਂ।
ਭਾਦਸੋਂ ਦੇ ਭਾਦਸੋਂ ਦੇ ਵਿੱਚ ਲੰਬੇ ਸਮੇਂ ਤੋਂ ਕੋਈ ਵੱਡਾ ਪ੍ਰੋਜੈਕਟ ਨਹੀਂ ਲਿਆਏ ਗਏ, ਜਿਹੜੇ ਅਧੂਰੇ ਪਏ ਸੀ, ਕਹਿ ਕੇ ਭਾਦਸੋਂ ਵਾਸੀਆਂ ਦਾ ਕਹਿਣਾ ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਹੋਏ ਸਰ।
ਦੇਖੋ ਭਾਦਸੋਂ ਦੇ ਵਿੱਚ ਜੀ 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 ਹਾਂ, ਬਿਲਕੁਲ ਤੁਹਾਡੀ ਗੱਲ ਮੈਂ ਸਹਿਮਤ ਹਾਂ ਇਸ ਗੱਲ ਨਾਲ। ਜਿਹੜੀ ਜਿਹੜੀ ਹੈਗੀ ਹੈ ਟ੍ਰੈਫਿਕ ਦੀ ਸਮੱਸਿਆ, ਉਹਦੇ ਲਈ ਅਸੀਂ ਇੱਕ ਨਵਾਂ ਬਾਈਪਾਸ ਦੀ ਪ੍ਰਪੋਜ਼ਲ ਅਸੀਂ ਤਿਆਰ ਕਰ ਰਹੇ ਹਾਂ, ਠੀਕ ਹੈ ਜੀ।
ਤੇ ਉਹ ਪ੍ਰਪੋਜ਼ਲ ਜਦੋਂ ਆ ਗਈ ਤਾਂ ਭਾਦਸੋਂ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ, ਜਿਹੜੀ ਓਵਰਲੋਡ ਟਰੱਕ ਨਿਕਲਦੇ ਆ, ਉਹ ਬਾਹਰੋਂ ਬਾਹਰ ਨਿਕਲ ਜਾਇਆ ਕਰਨਗੇ। ਬਹੁਤ ਵੱਡੀ ਜਿਹੜੀ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਦੁਕਾਨਾਂ ਜਿਹੜੀਆਂ ਨੇ ਜਦੋਂ ਮੋਡੀਫਾਈ ਹੋ ਗਈਆਂ ਤਾਂ ਬ੍ਰਾਂਡਡ ਸ਼ੋਰੂਮ ਆਉਣਗੇ ਭਾਦਸੋਂ। ਭਾਦਸੋਂ ਤਾਂ ਹੱਬ ਬਣ ਜੂ ਜੀ। ਇੱਥੇ ਵਪਾਰ ਦੇ ਵਿੱਚ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਵਪਾਰ ਦੇ ਵਿੱਚ ਸੌ ਗੁਣਾ ਵਾਧਾ ਹੋਊਗਾ ਜੀ। ਇਹ ਸਾਰੇ ਕੰਮ ਅਸੀਂ ਕਰਾਂਗੇ ਔਰ ਕਰਾਂਗੇ ਤਾਂ ਜੇ ਤੁਸੀਂ ਮੌਕਾ ਦਿਓਗੇ। ਤੁਸੀਂ ਮੌਕਾ ਦਿਓ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ ਬਤੌਰ ਐਮਐਲਏ, ਬਤੌਰ ਸਾਡੀ ਨਗਰ ਪੰਚਾਇਤ ਭਾਦਸੋਂ ਦੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ ਜਿਹੜੇ ਨਵੇਂ ਬਣਨਗੇ, ਅਸੀਂ ਇਮਾਨਦਾਰੀ ਦੇ ਨਾਲ ਇਹ ਜੌਬ ਕਰਾਂਗੇ
ਭਾਦਸੋਂ ਦੇ ਵਿੱਚ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ।
ਭਾਦਸੋਂ ਦੇ ਵਿੱਚ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ, ਹਜੇ ਤੱਕ ਹੱਲ ਨਹੀਂ ਹੋ ਸਕਿਆ ਜੀ।
ਦੇਖੋ, ਨਸ਼ਾ ਕਰਨ ਵਾਲੇ ਔਰ ਨਸ਼ਾ ਲੈਣ ਵਾਲੇ, ਨਸ਼ਾ ਵੇਚਣ ਵਾਲੇ, ਇੱਕ ਬੜਾ ਅਜੀਬੋ ਗਰੀਬ ਜੀ ਇਹਦੀ ਚੇਨ ਹੈ। ਉਹਦੇ ਵਿੱਚ ਮੈਂ ਸਭ ਨੂੰ ਬੇਨਤੀ ਕਰਦਾ, ਸਾਡੇ ਡੀਜੀਪੀ ਪੰਜਾਬ ਜਾਦਵ ਸਾਹਿਬ ਜੀ, ਸਾਡੇ ਮੁੱਖ ਮੰਤਰੀ ਪੰਜਾਬ, ਅਸੀਂ ਸਾਰੇ ਲੱਗੇ ਹੋਏ ਆ ਜੀ ਕਿ ਲੋਕ ਲਹਿਰ ਤੋਂ ਬਿਨਾਂ ਕਿਸੇ ਵੀ ਚੀਜ਼ ਨੂੰ ਆਪਾਂ ਕੰਟਰੋਲ ਨਹੀਂ ਪਾ ਸਕਦੇ। ਮੈਂ ਸਭ ਨੂੰ ਬੇਨਤੀ ਕਰਦਾ, ਜਿਹੜੇ ਨਸ਼ਾ ਲੈਂਦੇ ਨੇ ਜਾਂ ਵੇਚਦੇ ਨੇ, ਉਹ ਸਾਰਾ ਪਤਾ ਹੈ ਜੀ, ਸਮਾਜ ਨੂੰ ਸਾਰਾ ਪਤਾ, ਉਹ ਸਾਥ ਦਿਓ ਸਾਡਾ, ਤੁਹਾਡਾ ਨਾਂ ਗੁਪਤ ਰੱਖਿਆ ਜਾਏਗਾ। ਸਖਤ ਤੋਂ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ ਔਰ ਅੱਗੇ ਵੀ ਕਰਦੇ ਰਹਾਂਗੇ।
ਭਾਦਸੋਂ ਦੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਠੀਕ ਹੈ ਜੀ, ਸੰਗਤ ਵੱਡੀ ਹੁੰਦੀ ਹੈ। ਅਸੀਂ ਤਾਂ ਤੁਹਾਡੇ ਤੁਸੀਂ ਸੇਵਾ ਬਖਸ਼ੀ ਆ, ਸੇਵਾ ਕਰ ਰਹੇ ਹਾਂ। ਭਾਦਸੋਂ ਨਿਵਾਸੀਆਂ ਨੂੰ ਬੇਨਤੀ ਆ, ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਕਿ ਤੁਸੀਂ ਸਾਨੂੰ ਇਹ ਮੌਕਾ ਦਿਓ, ਸਾਡੇ ਗਿਆਰਾਂ ਐਮਸੀਆਂ ਨੂੰ ਇਹ ਮੌਕਾ ਦਿਓ। ਇੱਕ ਇਲੈਕਸ਼ਨ ਜਿਹੜੀ ਆ ਨਾਭਾ 'ਚ ਵੀ ਹੋ ਰਹੀ ਹੈ ਨਗਰ ਕੌਂਸਲ ਦੀ, ਔਰ ਅੱਜ ਸਵੇਰੇ ਸਵੇਰੇ ਹੀ ਮੈਂ ਬੇਨਤੀ ਕੀਤੀ ਘਰੇ ਜਾ ਕੇ, ਜਿਹੜੇ ਉਮੀਦਵਾਰ ਗੁਰਬਖਸ਼ੀਸ਼ ਭੱਟੀ ਸਾਹਿਬ ਇੱਥੇ ਉਮੀਦਵਾਰ ਸੀ ਕਾਂਗਰਸ ਵੱਲੋਂ, ਮੈਂ ਜਾ ਕੇ ਬੇਨਤੀ ਕੀਤੀ, ਮੈਂ ਕਿਹਾ ਜੀ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਸੇਵਾ ਕਰ ਰਹੇ ਹਾਂ, ਸਾਨੂੰ ਹੋਰ ਸਾਨੂੰ ਤੁਸੀਂ ਬਲ ਦਿਓ। ਉਹਨਾਂ ਨੇ ਮੇਰੀ ਗੱਲ ਮੰਨੀ। ਕਾਂਗਰਸ ਦਾ ਉਮੀਦਵਾਰ ਨਾਭੇ ਤੋਂ ਜਿਹੜੇ ਆਫੀਸ਼ੀਅਲੀ ਉਮੀਦਵਾਰ ਕੱਲ੍ਹ ਅਨਾਉਂਸ ਹੋਏ ਸੀ, ਉਹ ਵਿਡਰਾਅ ਕਰ ਗਏ ਜੀ, ਕਹਿੰਦੇ ਮੈਂ ਨਹੀਂ ਪੇਪਰ ਭਰਦਾ, ਮੈਂ ਤੁਹਾਡੇ ਨਾਲ ਹਾਂ ਜੀ। ਸੋ ਚਾਰੇ ਪਾਸੇ ਆਮ ਆਦਮੀ ਪਾਰਟੀ ਦੀ ਨੇਰੀ ਹੈ, ਚਾਰੇ ਪਾਸੇ ਵਿਕਾਸ ਦੀ ਗੱਲ ਹੈ, ਚਾਰੇ ਪਾਸੇ ਇੱਕ ਗੱਲ ਹੈ ਕਿ ਜੇ ਕੋਈ ਕਰ ਸਕਦਾ ਤਾਂ ਆਮ ਆਦਮੀ ਪਾਰਟੀ ਕਰ ਸਕਦੀ ਹੈ, ਜੇ ਕੋਈ ਕਰ ਸਕਦਾ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੀ ਕਰ ਸਕਦਾ। ਤਾਂ ਇਹ ਸਾਰੀਆਂ ਗੱਲਾਂ ਟਰੈਵਲ ਕਰਦੀਆਂ ਨੇ। ਜਿਵੇਂ ਪੰਜਾਬ ਦੇ ਵਿੱਚ ਨੌਕਰੀਆਂ ਪੰਜਾਹ ਹਜ਼ਾਰ ਤੋਂ ਉੱਪਰ ਮਿਲ ਗਈਆਂ, ਜਿਵੇਂ ਪੰਜਾਬ ਦੇ ਵਿੱਚ ਪਿਛਲੇ ਦੋ ਸਵਾ ਦੋ ਸਾਲ ਤੋਂ ਬਿਜਲੀ ਦੀ ਛੇ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਜਿਵੇਂ ਪੰਜਾਬ ਦੇ ਵਿੱਚ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਜਿਵੇਂ ਬਿਨਾਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਪੂਰੇ ਭਾਦਸੋਂ ਔਰ ਨਾਭਾ ਹਲਕੇ ਦੇ ਵਿੱਚ ਕਿਤੇ ਤੇ ਵੀ ਕੋਈ ਗੈਰ ਕਾਨੂੰਨੀ ਪਰਚਾ ਨਹੀਂ। ਪਹਿਲਾਂ ਕੀ ਹੁੰਦਾ ਸੀ, ਪਰਚੇ ਬਹੁਤ ਹੁੰਦੇ ਸੀ। ਇਹ ਸਾਰੀਆਂ 'ਚ ਇੱਕ ਬਦਲਾਅ ਹੀ ਹੈ ਨਾ ਜੀ। ਔਰ ਮੈਂ ਤਾਂ ਆਪਣੀ ਤਨਖਾਹ ਵੀ ਸੰਗਤ 'ਚ ਵੰਡ ਦੇਣਾ ਜੀ, ਗਰੀਬ ਲੋੜਵੰਦ ਲੋਕਾਂ 'ਚ ਵੰਡ ਦੇਣਾ। ਸਾਡੇ ਅੰਦਰ ਜਜ਼ਬਾ ਹੈ ਕਿ ਅਸੀਂ ਕੁਝ ਕਰੀਏ। ਸਾਡੀ ਜਿਹੜੀ ਟੀਮ ਆ ਗਿਆਰਾਂ ਐਮਸੀ ਜਿਹੜੇ ਚੋਣ ਲੜ ਰਹੇ ਆ, ਇਹ ਵੀ ਇੱਕ ਜਜ਼ਬੇ ਨਾਲ ਚੋਣ ਲੜ ਰਹੇ ਆ ਔਰ ਇਹਨਾਂ ਦਾ ਪੂਰੇ ਦਾ ਪੂਰਾ ਮਕਸਦ ਜਿਹੜਾ ਉਹ ਭਾਦਸੋਂ ਨੂੰ ਚਮਕਾਉਣ ਤੇ ਹੋਏਗਾ, ਭਾਦਸੋਂ ਨੂੰ ਸਵੱਛ ਅਭਿਆਨ ਦੇ ਤਹਿਤ ਪਹਿਲੇ ਨੰਬਰ ਤੇ ਲਿਆਉਣਾ ਹੋਏਗਾ ਔਰ ਭਾਦਸੋਂ ਦੇ ਵਿੱਚ ਕੂੜੇ ਦਾ ਹੱਲ, ਸੀਵਰੇਜ ਦਾ ਹੱਲ ਆਲਰੇਡੀ ਹੋ ਚੁੱਕਿਆ, ਜਿਹੜਾ ਕੋਈ ਸਬਜ਼ੀ ਮੰਡੀ ਦੀ ਸਮੱਸਿਆ ਉਹ ਵੀ ਹੱਲ ਹੋਏਗੀ। ਸਾਰੇ ਮਸਲੇ ਅਸੀਂ ਹੱਲ ਕਰਾਂਗੇ।
ਜੋਸ਼ੀ ਦੇ ਹਾਂ, ਇੱਕ ਸਵਾਲ ਇਹ ਵੀ ਆਇਆ, ਜਿਹੜੇ ਨਰਿੰਦਰ ਜੋਸ਼ੀ ਜੀ ਨੇ ਉਹ ਆਜ਼ਾਦ ਕੈਂਡੀਡੇਟ ਨੇ, ਉਹ ਨਾਰਾਜ਼ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਕੋਈ ਨਹੀਂ, ਭਰਾ ਨੇ ਸਾਡੇ, ਮਨਾ ਲਾਂਗੇ, ਕੋਈ ਨਹੀਂ।
ਮੇਰਾ ਨਾਮ ਦੀਪਕ ਸਿੰਘ ਹੈ।
ਹਾਂ, ਕਿਹੜੇ ਵਾਰਡ ਤੋਂ ਅ, ਟਿਕਟ ਪਰ ਅਪਲਾਈ ਕੀਤੀ ਹੈ?
ਦਸ ਨੰਬਰ ਵਾਰਡ, ਆਮ ਆਦਮੀ ਪਾਰਟੀ।
ਜੇ ਆਪਾਂ ਗੱਲ ਕਰੀਏ ਇਸ ਵਕਤ ਕਿਸ ਤਰ੍ਹਾਂ ਦੇ ਹਾਲਾਤ ਨੇ ਵਾ- ਭਾਦਸੋਂ ਸ਼ਹਿਰ ਦੇ, ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਜੀ?
ਬਹੁਤ ਵਧੀਆ ਹਾਲਾਤ ਨੇ ਭਾਦਸੋਂ ਦੇ। ਕੰਮ ਤਾਂ ਬਾਈ ਜੀ ਸਰਕਾਰਾਂ ਦੇ ਵਿੱਚ ਚੱਲਦੇ ਹੀ ਰਹਿੰਦੇ ਨੇ। ਕੰਮ ਬਹੁਤ ਸਹੀ ਨੂੰ ਗਲਤ ਵੀ ਹੋਏ ਨੇ ਤੇ ਹੁਣ ਅਸੀਂ ਜੇ ਸੇਵਾ ਲੱਗਦੀ ਹੈ ਤਾਂ ਅਸੀਂ ਉਹਨਾਂ ਨੂੰ ਕੰਮਾਂ ਨੂੰ ਬਿਲਕੁਲ ਸਹੀ ਤਰੀਕੇ ਨਾਲ ਲੋਕਾਂ ਦੇ ਕਹਿਣ ਮੁਤਾਬਕ ਉੱਕਣ ਹੀ ਕਰਾਂਗੇ। ਇਹ ਨਹੀਂ ਹੈਗਾ ਵੀ ਵੀ ਗਲੀਆਂ ਬਣੀਆਂ ਹੋਈਆਂ ਨੇ, ਦੁਬਾਰਾ ਫੇਰ ਪੱਟ ਲਓ, ਫੇਰ ਸਿੱਧੀਆਂ ਕਰ ਦਿਓ, ਫੇਰ ਪੱਟ ਲਓ, ਫੇਰ ਸਿੱਧੀਆਂ ਕਰ ਦਿਓ। ਨਾ, ਉਹ ਇਸ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ ਗਲੀ ਨਾਲੀਆਂ ਤੋਂ।
ਹਾਂ, ਕੀ ਕੀ ਲੱਗਦਾ ਵਾਰਡ ਨੰਬਰ ਦਸ ਦੇ ਵਿੱਚ ਮੁੱਢਲੀਆਂ ਜਿਹੜੀਆਂ ਸਮੱਸਿਆਵਾਂ ਕੀ ਕੀ ਆ ਰਹੀਆਂ ਨੇ?
ਮੋਰਲੀ ਸਮੱਸਿਆ ਬਾਈ ਜੀ, ਇੱਕ ਸਾਡੇ ਬਾਜ਼ਾਰ ਦਾ ਮਸਲਾ, ਉਹ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਤਾ। ਪਹਿਲਾਂ ਲੋਕਾਂ ਨੇ ਬਹੁਤ ਲੁੱਟ ਖਸੁੱਟ ਕਰੀ ਹੈ, ਉਹ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਤਾ, ਉਹਨਾਂ ਦੇ ਬਣਦੀ ਕਾਰਵਾਈ ਵੀ ਕਰਵਾਵਾਂਗੇ। ਤੇ ਅਸੀਂ ਭਾਦਸੋਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਉਹਨਾਂ ਦੇ ਜੋ ਵੀ ਸਮੱਸਿਆ ਨੇ, ਵਪਾਰ ਮੰਡਲ ਦੀਆਂ ਨੇ ਜਾਂ ਬਾਜ਼ਾਰ ਦੀਆਂ ਨੇ, ਉਹਨਾਂ ਨਾਲ ਸਰੇਆਮ ਖੜਾਂਗੇ।
ਹਾਂ, ਜੇ ਆਪਾਂ ਗੱਲ ਕਰੀਏ ਲੰਬਾ ਸਮੇਂ ਤੋਂ ਪ- ਪ- ਆਮ ਆਦਮੀ ਪਾਰਟੀ ਸਰਕਾਰ ਆਈ ਆ, ਜਿਹੜੇ ਕੰਮ ਹੋਣ ਵਾਲੇ ਸੀਗੇ ਕਿਉਂ ਨਹੀਂ ਹੋ ਸਕੇ, ਕਾਰਨ ਕੀ ਮੰਨਦੇ ਹੋ?
ਇਹ ਬਾਈ ਜੀ ਅਸੀਂ ਥੋੜ੍ਹਾ ਟਾਈਮ ਪਹਿਲਾਂ ਜੁਆਇਨਿੰਗ ਕੀਤੀ ਆ। ਇਸ ਗੱਲ ਦਾ ਤੁਹਾਨੂੰ ਜੋ ਵੀ ਕੰਮ ਹੋਣ ਵਾਲੇ ਸੀ ਜਾਂ ਨਹੀਂ ਹੋਏ, ਤੇ ਉਹ ਦੇਖੋ ਅਸੀਂ ਫਸਟ ਟਾਈਮ ਹੁਣ ਇਲੈਕਸ਼ਨ ਲੜ ਰਹੇ ਹਾਂ ਤੇ ਜਿੱਤ ਕੇ ਜੋ ਸਾਡੇ ਕੰਮ ਨੇ ਅਸੀਂ ਜ਼ਰੂਰ ਕਰਾਂਗੇ।
ਜੇ ਆਪਾਂ ਗੱਲ ਕਰੀਏ ਤੁਹਾਡੇ ਵਿਰੋਧੀਆਂ ਨੇ ਵੀ ਕਾਗਜ਼ ਭਰੇ ਹੋਣੇ ਆ ਭਾਦਸੋਂ ਸ਼ਹਿਰ ਦੇ ਵਿੱਚ, ਕੀ ਲੱਗਦਾ ਅਮਨ ਸ਼ਾਂਤੀ ਦਾ ਜਿਹੜਾ ਇੱਕ ਪ੍ਰਚਾਰ ਕਰਨਾ ਚਾਹੂੰਗੀ, ਜਦ ਤੱਕ ਵੋਟਾਂ ਹੋਣਗੀਆਂ ਅ, ਅਮਨ ਸ਼ਾਂਤੀ ਰਹੂਗੀ ਤਾਂ ਕੀ ਵਿਸ਼ਵਾਸ
ਬਿਲਕੁਲ ਬਿਲਕੁਲ ਅਮਨ ਸ਼ਾਂਤੀ ਹੋਊਗੀ ਜੀ, ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਹੋਊਗੀ, ਬਿਲਕੁਲ ਜਿੱਤਾਂਗੇ ਜੀ, ਕਿਉਂਕਿ ਉਹਨਾਂ ਲੋਕਾਂ ਨੇ ਬਹੁਤ ਲੁੱਟ ਖਸੁੱਟ ਕਰੀ ਹੈ, ਸਾਰੀ ਭਾਦਸੋਂ ਨੂੰ ਪਤਾ ਹੈ। ਬਾਕੀ ਜਦੋਂ ਤੁਸੀਂ ਭਾਦਸੋਂ 'ਚ ਜਾਓਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ।
ਹੈ? ਹਮਾਰੇ ਸਫਰ ਮਾਰੇ।